ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ Bhagwant mann ਦੀ। ਉਹ ਹਮੇਸ਼ਾ ਹੀ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਨਵੇਂ ਬਣੇ ਸਾਂਸਦ ਚਰਨਜੀਤ ਸਿੰਘ ਚੰਨੀ, Raja warring ਉੱਤੇ ਤੰਜ ਕੱਸਦੇ ਰਹਿੰਦੇ ਨੇ। ਦੂਸਰੇ ਪਾਸੇ ਉਹ ਤਿੱਖੇ ਨਿਸ਼ਾਨੇ ਵੀ ਸੇਧਦੇ ਨੇ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਸੋਨੀਆ ਗਾਂਧੀ ਅਤੇ congress ਪਾਰਟੀ ਦੇ ਪ੍ਰਧਾਨ ਮੱਲਿਕਾ ਅਰਜੁਨ ਖੜਗੇ ਤੇ। ਦੂਸਰੇ ਪਾਸੇ ਪਿੰਡਾਂ ਦੇ ਵਿੱਚ ਧੜੇਬਾਜ਼ੀਆਂ ਬਣਦੀਆਂ ਨੇ ਪਾਰਟੀਆਂ ਨੂੰ ਲੈ ਕੇ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਭਾਰਤੀ ਜਨਤਾ ਪਾਰਟੀ ਹੋਵੇ, ਚਾਹੇ congress, ਚਾਹੇ ਆਮ ਆਦਮੀ ਪਾਰਟੀ। ਲੋਕ ਪਾਰਟੀਆਂ ਪਿੱਛੇ ਡਾਂਗਾ ਸੋਟੇ ਵੀ ਚੁੱਕਦੇ ਨੇ। ਲੇਕਿਨ ਜੇ ਇਹਨਾਂ ਪਾਰਟੀਆਂ ਦੀ ਗੱਲ ਕਰੀਏ, ਇਹ ਪਾਰਟੀਆਂ ਅੰਦਰੋਂ ਅੰਦਰੀ ਇੱਕ ਦੂਜੇ ਦੇ ਨਾਲ ਮਿਲੀਆਂ ਹੁੰਦੀਆਂ ਨੇ। ਖਾਸ ਕਰਕੇ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਅਤੇ congress ਪਾਰਟੀ ਦੀ। ਜੇਕਰ ਪੰਜਾਬ ਲੈਵਲ ਦੀ ਕਰੀਏ, ਹਰ ਰੋਜ਼ ਕੋਈ ਨਾ ਕੋਈ ਨਵਾਂ ਬਿਆਨ ਦਿੱਤਾ ਜਾਂਦਾ ਹੈ ਪਾਰਟੀ ਪ੍ਰਧਾਨ Raja warring ਦੇ ਦੁਆਰਾ ਲਾਅ ਐਂਡ ਆਰਡਰ ਨੂੰ ਲੈ ਕੇ ਪੰਜਾਬ ਦੇ ਵਿੱਚ, ਅਤੇ ਘੇਰਦੇ ਰਹਿੰਦੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਚਾਹੇ ਉਹ ਸੁਖਜਿੰਦਰ ਸਿੰਘ ਰੰਧਾਵਾ ਹੋਵੇ, ਚਾਹੇ ਉਹ ਚਰਨਜੀਤ ਸਿੰਘ ਚੰਨੀ ਹੋਵੇ, ਚਾਹੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਹੋਣ, ਹਮੇਸ਼ਾ ਹੀ ਤੰਜ ਕੱਸਦੇ ਰਹਿੰਦੇ ਨੇ, ਯਾਨੀ ਕਿ ਇੱਕ ਦੂਜੇ ਉੱਤੇ ਬੜੇ ਵੱਡੇ ਵੱਡੇ ਇਲਜ਼ਾਮ ਲਗਾਉਂਦੇ ਨੇ। ਦੂਜੇ ਪਾਸੇ ਜੇ ਗੱਲ ਕਰੀਏ, ਇਹ ਅੰਦਰੋਂ ਅੰਦਰੀ ਪਾਰਟੀਆਂ ਇੱਕ ਦੂਜੇ ਦੇ ਨਾਲ ਮਿਲੀਆਂ ਹੁੰਦੀਆਂ ਨੇ। ਇਸ ਦਾ ਖੁਲਾਸਾ ਜਿਹੜੀਆਂ ਹਰਿਆਣਾ ਦੇ ਵਿੱਚ ਵਿਧਾਨ ਸਭਾ ਦੀਆਂ ਵੋਟਾਂ ਚੱਲ ਰਹੀਆਂ ਨੇ, ਰਾਘਵ ਚੱਢਾ ਨੇ ਐਲਾਨ ਕਰ ਦਿੱਤਾ ਹੈ ਕਿ ਬੜੇ ਪੋਜ਼ਿਟਿਵ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਅਤੇ congress ਪਾਰਟੀ 10 ਸੀਟਾਂ ਤੇ ਇਕੱਠਿਆਂ ਲੜੇਗੀ ਵਿਧਾਨ ਸਭਾ ਦੀਆਂ ਚੋਣਾਂ ਹਰਿਆਣਾ ਦੇ ਵਿੱਚੋਂ। ਦੂਸਰੇ ਪਾਸੇ ਹੁਣ ਪਾਉਣਗੇ ਜੱਫੀ congress ਪਾਰਟੀ ਦੇ ਮੌਜੂਦਾ ਪ੍ਰਧਾਨ Raja warring, ਸਾਂਸਦ ਵੀ ਨਵੇਂ ਬਣ ਚੁੱਕੇ ਨੇ ਹਲਕਾ ਲੁਧਿਆਣਾ ਤੋਂ। ਦੂਸਰੇ ਪਾਸੇ ਮੌਜੂਦਾ ਮੁੱਖ ਮੰਤਰੀ Bhagwant mann, ਯਾਨੀ ਕਿ ਇੱਕ ਦੂਜੇ ਦੇ ਨਾਲ ਜੱਫੀਆਂ ਵੀ ਪਾਈਆਂ ਜਾਣਗੀਆਂ, ਪ੍ਰਚਾਰ ਵੀ ਕੀਤੇ ਜਾਣਗੇ ਅਤੇ ਫਿਰ ਬੁਰਾਈ ਕਿਹਨਾਂ ਦੀ ਹੋਵੇਗੀ? ਜਿਹੜੀਆਂ ਉੱਥੇ ਖੇਤਰੀ ਪਾਰਟੀਆਂ ਨੇ, ਜਿਵੇਂ ਜੇਜੇਪੀ ਹੋ ਗਈ ਜਾਂ ਭਾਰਤੀ ਜਨਤਾ ਪਾਰਟੀ ਹੋ ਗਈ ਜਾਂ ਡੇਰਾ ਸੱਚਾ ਸੌਦਾ ਦੇ ਜਿਹੜੇ ਭਾਰਤੀ ਜਨਤਾ ਪਾਰਟੀ ਨੇ ਜਿਹੜੇ ਆਪਣੇ ਵਿਧਾਇਕ ਖਲਵਾਏ ਨੇ, ਯਾਨੀ ਕਿ ਅੰਦਰ ਖਾਤੇ congress ਪਾਰਟੀ ਤੇ ਆਮ ਆਦਮੀ ਪਾਰਟੀ ਨੇ ਜਿਸ ਤਰ੍ਹਾਂ ਲੋਕ ਸਭਾ ਦੀਆਂ ਚੋਣਾਂ ਲੜੀਆਂ ਸੀ ਅਲਾਇੰਸ ਕਰਕੇ, ਗੱਠਜੋੜ ਕਰਕੇ, ਉਸ ਤਰ੍ਹਾਂ ਹੁਣ ਹਰਿਆਣਾ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਵੀ ਲੜਨ ਜਾ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਰਾਘਵ ਚੱਢਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਅਤੇ congress ਪਾਰਟੀ ਜੇ ਇਕੱਠੀਆਂ ਚੋਣਾਂ ਲੜਦੇ ਨੇ ਤੇ ਇਹਨਾਂ ਦੇ ਨਤੀਜੇ ਪੋਜ਼ਿਟਿਵ, ਸਕਾਰਾਤਮਕ ਆਉਣਗੇ। ਇਸ ਨੂੰ ਲੈ ਕੇ ਹੁਣ ਕੀ Raja warring ਅਤੇ ਮੁੱਖ ਮੰਤਰੀ ਇੱਕ ਦੂਜੇ ਦੇ ਨਾਲ ਜੱਫੀ ਪਾਉਣਗੇ। ਜੱਫੀ ਪਾ ਕੇ ਕੀ ਹਰਿਆਣਾ ਦੇ ਵਿੱਚ congress ਪਾਰਟੀ ਵੱਲੋਂ Raja warring ਅਤੇ ਆਮ ਆਦਮੀ ਪਾਰਟੀ ਵੱਲੋਂ ਮੌਜੂਦਾ ਮੁੱਖ ਮੰਤਰੀ Bhagwant mann ਪ੍ਰਚਾਰ ਕਰਨਗੇ। ਲੇਕਿਨ ਜੇ ਅਸੀਂ ਪਿੰਡਾਂ ਦੀ ਗੱਲ ਕਰੀਏ, ਸ਼ਹਿਰਾਂ ਦੀ ਗੱਲ ਕਰੀਏ, ਕਸਬਿਆਂ ਦੀ ਗੱਲ ਕਰੀਏ, ਪਾਰਟੀਆਂ ਨੂੰ ਲੈ ਕੇ ਲੋਕ ਇੱਕ ਦੂਜੇ ਦੇ ਸਿਰ ਪਾੜ ਦਿੰਦੇ ਨੇ, ਕਤਲ ਤੱਕ ਕਰ ਦਿੱਤੇ ਜਾਂਦੇ ਨੇ। ਭਾਵੇਂ ਪੰਚਾਇਤੀ ਹੋਣਾ ਚੋਣ, ਚਾਹੇ ਵਿਧਾਨ ਸਭਾ ਦੀਆਂ ਚੋਣਾਂ ਹੋਣ, ਚਾਹੇ ਲੋਕ ਸਭਾ ਦੀਆਂ ਹੋਣ, ਕਿੰਨੇ ਇਨਸੀਡੈਂਟ, ਅਜਿਹੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ ਕਿ ਧੜੇਬੰਦੀ ਕਰਕੇ, ਪਾਰਟੀਬਾਜ਼ੀ ਕਰਕੇ ਇੱਕ ਪਾਰਟੀ ਨੇ ਦੂਜੀ ਪਾਰਟੀ ਦੇ ਬੰਦੇ ਨੂੰ ਮਾਰਤਾ। ਲੇਕਿਨ ਇਹ ਲੋਕ ਅੰਦਰ ਖਾਤੇ ਰਲੇ ਹੋਏ ਨੇ, ਆਮ ਆਦਮੀ ਪਾਰਟੀ ਅਤੇ congress ਪਾਰਟੀ, ਕਿਉਂਕਿ ਜਿਹੜੀਆਂ ਵਿਧਾਨ ਸਭਾ ਹਰਿਆਣੇ ਦੇ ਵਿੱਚ ਹੋ ਰਹੀਆਂ ਨੇ, ਗੱਠ ਜੋੜ ਦੇ ਤਹਿਤ ਲੜੀਆਂ ਜਾ ਰਹੀਆਂ ਨੇ। 5 ਤੋਂ ਲੈ ਕੇ 10 ਸੀਟਾਂ ਉੱਤੇ ਆਮ ਆਦਮੀ ਪਾਰਟੀ ਅਤੇ congress ਪਾਰਟੀ ਦਾ ਸਮਝੌਤਾ ਵੀ ਹੋ ਗਿਆ। ਉਧਰ ਰਾਘਵ ਚੱਢਾ ਨੇ ਵੀ ਐਲਾਨ ਕਰ ਦਿੱਤਾ ਹੈ, ਜਿਹੜੇ ਰਾਜ ਸਭਾ ਦੇ ਮੈਂਬਰ ਨੇ, ਕਿ ਜਿਹੜੇ ਰਿਜ਼ਲਟ ਆਉਣਗੇ ਵਿਧਾਨ ਸਭਾ ਦੀਆਂ ਚੋਣਾਂ ਦੇ 5 ਸਤੰਬਰ ਤੋਂ ਬਾਅਦ, ਉਹ ਬੜੇ ਪੋਜ਼ਿਟਿਵ ਆਮ ਆਦਮੀ ਪਾਰਟੀ ਵਾਸਤੇ ਅਤੇ congress ਪਾਰਟੀ ਵਾਸਤੇ ਹੋਣਗੇ। ਤੇ ਦੂਸਰੇ ਪਾਸੇ ਅਸੀਂ ਪਿੰਡਾਂ ਵਿੱਚ ਲੜਦੇ ਲੜਦੇ ਫਿਰਦੇ ਹਾਂ ਪਾਰਟੀਬਾਜ਼ੀਆਂ ਨੂੰ ਲੈ ਕੇ। ਇੱਕ ਪਾਸੇ Raja warring ਹੋਣਗੇ, ਦੂਜੇ ਪਾਸੇ ਹੋਣਗੇ ਸੂਬੇ ਦੇ ਮੌਜੂਦਾ ਮੁੱਖ ਮੰਤਰੀ Bhagwant mann, ਯਾਨੀ ਕਿ ਜੱਫੀਆਂ ਪਾ ਕੇ, ਜੱਫੀ ਪਾ ਕੇ ਪ੍ਰਚਾਰ ਕਰਨਗੇ congress ਅਤੇ ਆਮ ਆਦਮੀ ਪਾਰਟੀ ਲਈ। ਇੱਥੇ ਇੱਕ ਦੂਜੇ ਨੂੰ ਭੰਡਾਂ ਵਾਂਗੂ ਭੰਡਦੇ ਨੇ, congress ਵਾਲੇ ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਵਾਲੇ congress ਪਾਰਟੀ ਨੂੰ। ਇਸ ਲਈ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਸੇਧ ਲੈਣੀ ਚਾਹੀਦੀ ਹੈ ਕਿ ਅੰਦਰ ਖਾਤੇ ਇੱਕਮੁੱਕ ਹੋ ਜਾਂਦੇ ਨੇ, ਲੇਕਿਨ ਪਾਰਟੀ ਬਾਜ਼ੀਆਂ ਜਾਂ ਪਾਰਟੀਆਂ ਤੋਂ ਪੰਜਾਬ ਦੇ ਜਿਹੜੇ ਲੋਕ ਨੇ, ਪਿੰਡ ਨੇ, ਉਹਨਾਂ ਨੂੰ ਬਾਜ਼ ਆ ਜਾਣਾ ਚਾਹੀਦਾ ਹੈ।